ਕਰੋ ਪਹਿਲਾਂ ਇਹਨਾਂ ਨੂੰ।
ਲੈ ਚੱਕ ਲੈ,
ਭਾਈ ਦੋ ਕੁ ਦਿਨ ਪਹਿਲਾਂ ਦੱਸ ਦਿਆ ਕਰੋ ਜਦੋਂ ਆਉਣਾ ਹੋਵੇ।
ਠੀਕ ਹੈ ਜੀ, ਜ਼ਰੂਰ।
ਠੀਕ ਹੈ, ਠੀਕ ਹੈ, ਠੀਕ ਹੈ।
ਨਹੀਂ, ਹੁਣ ਦੱਸ ਟਾਈਮ ਵਾਲਾ ਸੀ ਨਾ, ਤਾਂ ਕਰਕੇ ਥੋੜਾ ਹੋ
ਲੈ ਵੀ ਬੰਟੀ, ਕਮਾਲ ਦੀ ਗੱਲ ਹੈ। ਠੀਕ ਹੈ।
ਬਾਈ ਜੀ ਦਾ ਅੱਜ ਗਾਣਾ ਸ਼ੂਟ ਕੀਤਾ ਹੈ ਬਾਈ ਰਾਜਮਾਨ ਜੀ, ਕੀ ਕਹਿਣਾ ਚਾਹੁੰਦੇ ਹੋ ਰਾਜਮਾਨ ਜੀ?
ਗਾਣਾ ਸ਼ੂਟ ਕੀਤਾ, ਅਸੀਂ ਇਕੱਲਾ ਗਾਣਾ ਨਹੀਂ ਸ਼ੂਟ ਕਰਕੇ ਚੱਲੇ, ਅਸੀਂ ਬਹੁਤ ਸਾਰਾ ਪਿਆਰ ਇਹਨਾਂ ਸੱਜਣਾ ਤੋਂ ਲੈ ਕੇ ਚੱਲੇ ਹਾਂ, ਜਿਨ੍ਹਾਂ ਨੇ ਸਵੇਰ ਤੋਂ ਸ਼ਾਮ ਤੱਕ ਸਾਡਾ ਇੰਨਾ ਸਾਥ ਦਿੱਤਾ। ਪਹਿਲਾਂ ਸਾਨੂੰ ਲੱਗ ਰਿਹਾ ਸੀ ਵੀ ਗਾਣਾ ਮੈਨੂੰ ਨਹੀਂ ਲੱਗਦਾ ਵੀ ਅੱਜ ਅੱਜ ਚ ਕੰਪਲੀਟ ਹੋ ਜਾਊਗਾ, ਤੇ ਤੁਸੀਂ ਸਾਹਮਣੇ ਟਿੱਕੀ ਦਿਖਾਓ, ਹਜੇ ਸੂਰਜ ਉਹ ਖੜਾ ਤੇ ਆਪਾਂ
ਖੜਾ ਗਾਣਾ ਕੰਪਲੀਟ ਕਰ ਲਿਆ।
ਇਹ ਸਾਰਿਆਂ ਦੀ ਮਿਹਨਤ ਕਰਕੇ ਹੋਇਆ।
ਗਿੱਲ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਪਿਆਰ ਮਿਲਿਆ ਸਾਨੂੰ ਪਿੰਡ ਵਾਲੇ ਆਪਣੇ ਜਿੰਨੇ ਵੀ ਸੱਜਣਾ, ਸਾਰਿਆਂ ਨੇ ਬਹੁਤ ਸਾਰਾ ਪਿਆਰ ਦਿੱਤਾ ਤੇ ਗਾਣੇ ਨੂੰ ਸਾਡੇ ਨਾਲ ਉਹਨਾਂ ਨੇ ਮਿਲ ਕੇ ਕਰਵਾਇਆ, ਜਿੰਨਾ ਵੀ ਬਹੁਤ ਸੋਹਣਾ ਸਾਥ ਦਿੱਤਾ, ਸਹਿਯੋਗ ਦਿੱਤਾ ਪੂਰਾ, ਰੋਟੀ ਪਾਣੀ ਚਾਹ ਦਾ ਕਿਸੇ ਨੇ ਕੋਈ
ਹੂੰ ਬਾਕੀ ਸਾਰਿਆਂ ਨੇ ਵੀ ਓਨਾ ਹੀ ਸਾਥ ਕੋਈ ਕਮੀ ਨਹੀਂ।
ਹਾਂ, ਸਿਰੇ ਹੀ ਲਾਤਾ ਜੀ ਸਾਰਿਆਂ ਨੇ।
ਸਾਡੀ ਮੈਡਮ ਵੀ ਸਿੰਗਰ ਹੈ, ਇਹਨਾਂ ਨੇ ਵੀ ਬਹੁਤ ਜ਼ਿਆਦਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸਾਰਾ ਦਿਨ ਤੁਰਦੇ ਫਿਰਦੇ ਰਹੇ।
ਮੈਂ ਤਾਂ ਸਿਰਫ ਇਹੀ ਕਹਿਣਾ ਚਾਹੂੰਗੀ ਕਿ ਇਹਨਾਂ ਨੇ ਗਾਣਾ ਲਿਖਿਆ ਬਹੁਤ ਸੋਹਣਾ, ਇਹਨਾਂ ਨੇ ਗਾਇਆ ਬਹੁਤ ਸੋਹਣਾ, ਇਹਨਾਂ ਦੀ ਜਿਹੜੀ ਟੀਮ ਸੀ ਉਹ ਬਹੁਤ ਵਧੀਆ ਸੀ ਕਿ ਸਾਨੂੰ ਇਹਨਾਂ ਨੂੰ ਸਾਰਿਆਂ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਔਰ ਵੱਧ ਤੋਂ ਵੱਧ ਰਿਸਪੌਂਸ ਦਿਆ ਜੇ ਇਸ Song ਨੂੰ ਸੁਣ ਕੇ। ਇਹਦੇ 'ਚ ਮੈਸੇਜ ਬਹੁਤ ਅੱਛਾ ਹੈ ਅਹ ਜਿਹਦੇ ਤੇ ਆਪਾਂ ਅਮਲ ਕਰਨਾ ਹੈ।
ਬਾਈ ਜੀ ਜਗਤਾਰ ਸਾਡੇ ਸਿੰਗਰ ਤਿੰਨ ਕੋਨੀ ਤੋਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸਭ ਤੋਂ ਪਹਿਲਾਂ ਮਾਹਲਾ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ। ਪੁੱਛੋ ਪੁੱਛੋ Song ਬਹੁਤ ਹੀ ਵਧੀਆ, ਮੇਰੇ ਦਿਲ ਦੇ ਟੱਚ ਕਰ ਗਿਆ ਦਿਲ ਨੂੰ, ਕਿਆ ਬਾਤਾਂ ਹੀ ਨੇ। ਬਹੁਤ ਸੋਹਣਾ ਗੀਤ ਗਾਇਆ ਇਹਨਾਂ ਨੇ, ਬਹੁਤ ਵਧੀਆ ਲਿਖਿਆ ਹੈਗਾ ਤੇ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ, ਸਾਰਿਆਂ ਦਾ ਧੰਨਵਾਦ ਜੀ।
ਬਾਈ ਜੀ ਕਮਲ ਸਿੰਘ ਢਿੱਲੋਂ ਜੀ, ਅ- ਬਾਈ ਜੀ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹ ਕਹੂੰਗਾ ਜੀ, ਬਲਧੀਰ ਮਾਹਲਾ ਸਾਹਿਬ ਦਾ ਬਹੁਤ ਵਧੀਆ Song ਆ, ਜਿਸ ਨੇ ਸਿਆਸੀ ਟਕੋਰਾਂ ਕੀਤੀਆਂ ਬਹੁਤ ਠੋਕ ਠੋਕ ਕੇ, ਤੇ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਮੈਂ। ਤੇ ਮੈਂ ਕਹਿੰਦਾ ਕਿ ਇਹ ਜਿਹੜਾ ਇਹਨਾਂ ਦਾ Song ਹੈ, ਸਾਡੇ ਸਿਆਸੀ ਲੋਕਾਂ ਦਾ ਜੋ ਨਿਗਾਰ ਆ ਉਸ ਨੂੰ ਉੱਚਾ ਚੁੱਕੇ, ਠੀਕ ਆ ਨਾ, ਉਸ ਤੋਂ ਬਚਾਵੇ ਲੋਕਾਂ ਨੂੰ। ਠੀਕ ਹੈ, ਧੰਨਵਾਦ।
ਬਾਈ ਜੀ ਸਾਡੇ ਰਾਜੂ ਸਿੰਘ ਹੈ ਜੀ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਕਹਿਣਾ ਚਾਹੁੰਦੇ ਵੀ ਜਿਹਨੇ ਵੀ ਲੀ- ਅਹ ਗੀਤ ਲਿਖਣੇ ਆ ਤੇ ਗਾਉਣੇ ਆ, ਮਾਹਲਾ ਸਾਹਿਬ ਤੋਂ ਸਿੱਖੋ, ਇਹੋ ਜਿਹੇ ਲਿਖਿਆ ਕਰੋ ਜਿਹੜੇ ਲੋਕਾਂ ਨੂੰ ਸੇਧ ਦੇਣ, ਤੇ ਨਹੀਂ ਤਾਂ ਦੂਜੇ ਗਾਣਿਆਂ ਦਾ ਕੋਈ ਮਤਲਬ ਨਹੀਂ ਰਹਿ ਗਿਆ। ਪਹਿਲਾਂ ਹੀ ਉੱਜੜੇ ਵੇ ਬਹੁਤ ਆ ਪੰਜਾਬ ਦੇ।
ਹਾਂਜੀ, ਸਾਡੇ ਸਿੰਗਰ ਜੀ ਹੁਣ ਮਾਲਾ ਜੀ ਰਹਿ ਗਏ ਸੀਗੇ ਤੇ ਇਹਨਾਂ ਤੋਂ ਸੁਣਦੇ ਆ ਪਿਆਰਾ ਪਿਆਰਾ ਇੱਕ ਮਾੜਾ ਜਿਹਾ ਸ਼ਬਦ ਗੀਤ ਵੀ ਸੁਣਾ ਦਿਓ, ਕਿਹੜਾ ਗੀਤ ਤੁਹਾਡਾ ਆ ਰਿਹਾ ਜਿਹੜਾ?
ਹਾਂਜੀ, ਮੈਂ
ਤੇ
ਸਥਾਈ ਬੋਲ।
ਸਭ ਤੋਂ ਪਹਿਲਾਂ ਸਾਰੇ ਆਰ ਪਰਿਵਾਰ ਨੂੰ, ਮੇਰੇ ਨੂੰ, ਦੁਨੀਆ ਦੇ ਵਿੱਚ ਵਸਦੇ ਮੇਰੇ ਪੰਜਾਬੀ ਸੰਸਾਰ ਨੂੰ ਬਹੁਤ ਬਹੁਤ ਪਿਆਰ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਅਸੀਂ ਅੱਜ ਇਹ ਜਿਹੜਾ ਗੀਤ ਕੀਤਾ ਹੈ, ਪੁੱਛੋ ਤੁਸੀਂ ਪੁੱਛੋ ਪਿੰਡ ਆਏ ਸਿਆਸੀ ਲਾਣੇ ਨੂੰ, ਠੀਕ ਹੈ ਜੀ। ਇਹਦੇ ਵਿੱਚ ਗੁਰੂ ਸਾਹਿਬ ਦੀ ਬੇਅਦਬੀ, ਵੋਟਾਂ ਆ ਗਈਆਂ, ਵਿਕ ਨਾ ਜਾਇਓ, ਨਸ਼ੇ ਨੋਟ ਵਰਤਾਣੇ।
ਵੰਡੀਆਂ ਪਾ ਕੇ ਲੋਕ ਲੜਾ ਕੇ ਆਪ ਕਿਉਂ ਬਦਲੋ ਬਾਣੇ, ਤੁਸੀਂ ਪੁੱਛੋ। ਬਾਕੀ ਇਸ ਗੀਤ ਨੂੰ ਜਿਹੜੇ ਹੈਗੇ ਗੁਰਬਾਜ ਗਿੱਲ ਜੀ, ਉਹਨਾਂ ਦੀ ਜਿਹੜੀ ਅਗਵਾਈ ਦੇ ਵਿੱਚ ਜਿਹੜਾ ਹੈਗਾ ਇਸ ਦੀ ਡਾਇਰੈਕਸ਼ਨ ਹੈ। ਸਾਡੇ ਬਹੁਤ ਵੱਡੇ ਨਿਰਦੇਸ਼ਕ ਐਡੀਟਰ ਰਾਜਮਾਨ ਸਾਹਿਬ ਜੀ, ਉਹਨਾਂ ਨੇ ਬੜਾ ਹੀ ਬੜੀ ਹੀ ਮਿਹਨਤ ਕਰਕੇ ਮੇਰੇ ਕੋਲੋਂ ਵੀ ਉਹ ਚੀਜ਼ਾਂ ਕਢਵਾਈਆਂ ਜਿਹੜੀਆਂ ਮੈਂ ਕੱਢ ਨਹੀਂ ਸਕਦਾ ਸੀਗਾ। ਬੀਬਾ ਮਨਦੀਪ ਜੀ, ਸਾਡੇ ਕਲਾਕਾਰ ਸਾਹਿਬਾਨ, ਸਾਡੇ ਕੈਮਰਾਮੈਨ ਸਾਹਿਬ ਬੰਟੂ ਜੀ, ਉਹਨਾਂ ਦੀ ਜਿਹੜੀ ਅੱਖ ਸੀਗੀ, ਅੱਜ ਮੈਂ ਉਸ ਪਾਰਖੂ ਅੱਖ ਦੇ ਵਿੱਚ ਦੀ ਵੀ ਟੱਪਿਆ। ਬਾਕੀ ਕੰਵਲਜੀਤ ਸਿੰਘ ਢਿੱਲੋਂ ਸਾਹਿਬ ਸਾਬਕਾ ਇੰਸਪੈਕਟਰ ਔਰ ਬਹੁਤ ਵੱਡੇ ਪ੍ਰਸਿੱਧ ਗੀਤਕਾਰ ਨੇ, ਵਿਦਵਾਨ ਨੇ, ਉਹਨਾਂ ਦੀ ਰਹਿਨਮਾਈ ਦੇ ਵਿੱਚ ਸਾਡਾ ਮੇਰਾ ਪਿੰਡ, ਮੇਰਾ ਪਿੰਡ ਮੈਂ ਕਹੂੰਗਾ, ਮੇਰਾ ਆਰ ਪਰਿਵਾਰ ਢੁੱਡੀ, ਜਿੱਥੇ ਰਾਜੂ ਸੰਘਾ ਸਾਹਿਬ ਜੀ ਹੋਰੀ, ਆਪਣੇ ਬਿੰਦਰ ਕਲਸੀ ਜੀ ਹੋਰੀ ਤੇ ਹੋਰ ਸਾਰੇ ਪਿੰਡ ਨੇ ਬਹੁਤ ਸਾਥ ਦਿੱਤਾ। ਸੋ ਤਹਿ ਦਿਲੋਂ ਧੰਨਵਾਦ। ਹੁਣ ਅਸੀਂ ਜਾਣ ਵਾਲੇ ਹਾਂ ਤੇ ਸਾਡੀ ਸਾਰੀ ਸਮੁੱਚੀ ਟੀਮ ਵੱਲੋਂ ਪਿੰਡ ਢੁੱਡੀ ਦਾ, ਢਿੱਲੋਂ ਸਾਹਿਬ ਹੋਰਾਂ ਦਾ ਤੇ ਸਮੁੱਚੀ ਪੰਜਾਬੀਅਤ ਦਾ ਧੰਨਵਾਦ। ਤੁਸੀਂ ਇਸ ਗੀਤ ਨੂੰ ਸੁਣਨਾ, ਸਾਨੂੰ ਕਮੈਂਟ ਦੇਣੇ, ਸਾਨੂੰ ਰਾਏ ਦੇਣੀ, ਤਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਚੰਗਾ ਲਿਖ ਸਕੀਏ, ਅਸੀਂ ਹੋਰ ਵੀ ਚੰਗਾ ਫਿਲਮਾਂਕਣ ਤੁਹਾਨੂੰ ਦੇ ਸਕੀਏ। ਬਹੁਤ ਬਹੁਤ ਧੰਨਵਾਦ।